ਮੈਂ ਦਰਗਾਹ ਬਾਬਾ ਹਜ਼ਰਤ ਹਾਜੀ ਅਲੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਲਈ ਆਇਆ ਔਰ ਅਰਦਾਸ ਕਰਨ ਆਇਆ ਕਿ ਸਰਬੱਤ ਦਾ ਭਲਾ ਕਰਨ ਔਰ 37ਵੇਂ ਮੇਲੇ ਤੇ ਹਾਜ਼ਰੀ ਭਰਨ ਆਇਆ। ਬਾਬਾ ਜੀ ਕੋਲ ਆਸ਼ੀਰਵਾਦ ਲੈਣ ਆਇਆ ਕਿ ਆਉਣ ਵਾਲਾ ਸਮਾਂ ਮੈਨੂੰ ਇਸ ਇਲਾਕੇ ਦੀ ਸੇਵਾ ਦਾ ਮੌਕਾ ਦੇਣ ਔਰ ਮੈਂ ਜੋ ਜੋ ਇਸ ਇਲਾਕੇ ਦੀਆਂ ਲੋੜਾਂ ਨੇ, ਉਹਨੂੰ ਪੂਰੀਆਂ ਕਰ ਸਕਾਂ। ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਦਿੰਦਾ ਔਰ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਔਰ ਸਭ ਦੇ ਮਿਹਰ ਭਰਿਆ ਹੱਥ ਰੱਖਣ ਔਰ ਜੋ ਪਰਮਾਤਮਾ ਮੈਨੂੰ ਮਿਹਰ ਕਰਨ, ਮੇਰੇ ਤੇ ਮਿਹਰ ਭਰਿਆ ਹੱਥ ਰੱਖਣ, ਮੇਰੇ ਸਾਥੀਆਂ ਦੀ ਮੇਰੀ ਮਨੋਕਾਮਨਾ ਪੂਰੀਆਂ ਕਰਨ। ਜੋ ਬਾਬਾ ਜੀ ਦਾ ਹੁਕਮ ਹੋਏਗਾ, ਉਹਨੂੰ ਮੈਂ ਪੂਰੀਆਂ ਕਰਾਂਗਾ।
ਧੰਨ ਪੀਰ ਬਾਬਾ ਕੋੜੇ ਸ਼ਾਹ ਜੀ ਦੇ ਦਾਸ ਸੇਵਾਦਾਰ ਅੱਜ ਅੰਮ੍ਰਿਤਸਰ ਵਿਖੇ ਪ੍ਰਤਾਪ ਨਗਰ ਦੇ ਵਿੱਚ ਮਹਾਂਪੁਰਸ਼ ਬਾਬਾ ਹਾਜੀ ਅਲੀ ਜੀ ਦੀ ਜਗ੍ਹਾ ਤੇ ਦਰਸ਼ਨ ਕਰਨ ਵਾਸਤੇ ਆਏ ਨੇ। ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ ਕਿ ਅੱਜ ਬਾਬਾ ਮਹਿੰਦਰ ਕੌਰ ਜੀ ਜੋ ਮੇਲਾ ਕਰਾ ਰਹੇ ਨੇ, ਬਹੁਤ ਵਧੀਆ ਤੇ ਸੋਹਣੇ ਤਰੀਕੇ ਨਾਲ ਕਰਾ ਰਹੇ ਨੇ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੰਗਤਾਂ ਤੇ ਬਖਸ਼ਿਸ਼ਾਂ, ਰਹਿਮਤਾਂ ਕਰਨ ਤੇ ਗੁਰੂ ਘਰ ਦੇ ਜਿਹੜੇ ਦਿਨ ਆ, ਇਸੇ ਤਰ੍ਹਾਂ ਖੁਸ਼ੀ ਨਾਲ ਮਨਾਉਂਦੇ ਰਹੀਏ। ਜੈ ਮਸਤਾਂ ਦੀ, ਜੈ ਪੀਰਾਂ ਦੀ।